ਕਰਿਆ ਯਾਰਾਂ ਬਾਰੀ ਵੇ ਆਈ ਵਾਰ ਬਿਜ਼ੀਆਂ ਕਹਿਣਾ। ਗਾੜੀ ਆ ਗਏ ਪੇਪਰ ਬਾਊ, ਮੈਂ ਤਾਂ ਹੀ ਤਾਂ ਪੜਦਾ ਰਹਿਣਾ। ਕਰਿਆ ਯਾਰਾਂ ਬਾਰੀ ਵੇ ਆਈ ਵਾਰ।
ਹਾਂਜੀ, ਸਤਿ ਸ੍ਰੀ ਅਕਾਲ ਜੀ, it's Lavi Facts ਤੁਹਾਡਾ ਸਵਾਗਤ ਹੈ। ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣ ਲਈ ਹੁਣ ਸਕੂਲ ਜਾਣ ਵਾਲੇ ਬੱਚੇ ਵੀ ਸ਼ਰੇਆਮ ਕੈਮਰੇ ਸਾਹਮਣੇ ਅੱਖ ਮਟਕਾ ਕਰਦੇ ਨਜ਼ਰ ਆ ਰਹੇ ਨੇ। ਇਸ ਵੀਡੀਓ 'ਚ ਤੁਸੀਂ ਵੇਖ ਹੀ ਲਿਆ ਕਿਵੇਂ ਇਹ ਦਸਵੀਂ ਕਲਾਸ ਦੀਆਂ ਵਿਦਿਆਰਥਣਾਂ ਕਹਿ ਰਹੀਆਂ ਨੇ ਕਿ ਸੱਜਣਾ ਤੂੰ ਸਾਡਾ ਫੋਨ ਨਹੀਂਓ ਚੱਕਦਾ। ਹੱਥਾਂ ਵਿੱਚ ਇਹਨਾਂ ਵਿਦਿਆਰਥਣਾਂ ਦੇ ਗੱਤਾ ਫੜਿਆ ਹੋਇਆ ਏ, ਇੰਜ ਲੱਗਦਾ ਇਹ ਪੇਪਰ ਦੇਣ ਜਾ ਰਹੀਆਂ ਨੇ। ਪਰ ਪੇਪਰ ਦੇਣ ਤੋਂ ਪਹਿਲਾਂ ਪੜ੍ਹਨਾ ਤਾਂ ਕੀ ਸੀ ਇਹਨਾਂ, ਸਗੋਂ ਆਸ਼ਕੀ ਵਾਲਿਆਂ ਗੀਤਾਂ ਉੱਪਰ ਸ਼ਰੇਆਮ ਅੱਖ ਮਟਕਾ ਕਰਦੀਆਂ ਇਹ ਨਜ਼ਰ ਆ ਰਹੀਆਂ ਨੇ। ਦੇਖੋ ਆ ਬਾਈ ਨੇ ਕਿਵੇਂ ਆਪਣੇ ਮਜ਼ਾਕੀਆ ਅੰਦਾਜ਼ ਵਿੱਚ ਇਹਨਾਂ ਕੁੜੀਆਂ ਨੂੰ ਪੜ੍ਹਨ ਦੀ ਨਸੀਹਤ ਦਿੰਦਿਆਂ ਠੋਕਵਾਂ ਰਿਪਲਾਈ ਕੀਤਾ।
ਆਏ ਓ ਰੱਬਾ, ਓ ਮਾਂ ਨੇ ਦਹੀਂ ਦੁਹੀ ਖਵਾਈ ਖੰਡ ਕੁੱਟ ਪਾ ਕੇ ਵੀ ਮੇਰੀ ਕੁੜੀ ਦਾ ਪੇਪਰ ਹੈ। ਇੱਧਰ ਤਾਂ ਮਹਾਰਾਣੀਆਂ ਤਾਂ ਰੀਲਾਂ ਬਣਾਉਣ ਲੱਗੇ ਨੇ, ਕਰੀਆ ਯਾਰਾ ਯਾਰਾ ਵੀ ਤੂੰ ਤਾਂ ਆਈ ਵਾਰ ਬਿਜੀ ਰਹਿਣਾ ਹੈ। ਮੇਰੇ ਤਾਂ ਆਗੇ ਪੇਪਰ, ਮੈਂ ਤਾਂ ਪੜ੍ਹਦੀ ਰਹਿਣੀ ਹੈ। ਮਾਂ ਕਿਤੇ ਭਾਂਡੇ ਮਾਂਜਣ ਨੂੰ ਕਹਦੇ ਮਾੜਾ ਜੀ ਭਾਂਡੇ ਮਾਂਜ ਤੇ, ਮੈਂ ਨਹੀਂ ਮੰਮੀ ਅੱਜ ਭਾਂਡੇ ਮਾਂਜ ਸਕਦੀ, ਮੇਰਾ ਪੇਪਰ ਹੈ, ਮੈਂ ਤਾਂ ਪੜ੍ਹਨਾ ਵੀ ਹੈ। ਪੇਪਰ ਪੜ੍ਹਨਾ ਤਾਂ ਕਾਹਨੂੰ, ਰੀਲ ਬਣਾਉਣੀ ਹੈ ਪਹਿਲਾਂ। ਇਹੋ ਜੀ ਫੇਲ ਹੋ ਕੇ ਰੀਪਿਆ ਰਾਜੇ ਕਿਤੇ, ਮੰਮੀ ਮੈਂ ਤਾਂ ਪੜ੍ਹ ਕੇ ਗਈ ਸੀ, ਸਾਰਾ ਪੇਪਰ ਬਾਹਰੋਂ ਆ ਗਿਆ, ਪੇਪਰ ਕਿਤੇ ਅਮਰੀਕਾ ਚੋਂ ਆ ਗਿਆ। ਫਿਰ ਕਹਿਣਗੇ ਪੰਜਾਬ ਬੋਰਡ ਨੇ ਐਤਕੀ ਬੱਚੇ ਬਹੁਤ ਫੇਲ ਕਰਤੇ, ਬੱਚੇ ਤਾਂ ਰੀਲਾਂ ਬਣਾਉਣ ਲੱਗੇ ਪਏ ਨੇ। ਓਏ ਅਸੀਂ ਤਾਂ ਕਮਲੇ ਸੀਗੇ ਜਿਹੜੇ ਸਵੇਰੇ ਉੱਠ ਕੇ ਰੱਬ ਦਾ ਨਾਮ ਲੈਂਦੇ, ਰੱਬਾ ਐਤਕੀ ਪਾਸ ਕਰਾ ਦੇ, ਅਗਲੀ ਵਾਰੀ ਪੱਕਾ ਪੜਾਂਗੇ, ਨਾਲੇ ਰੋਲ ਨੰਬਰ ਰੱਬਾ ਕਿਤੇ ਪਹਿਲੇ ਨੰਬਰ ਤੇ ਨਾ ਜੇ, ਨਕਲ ਵੀ ਨਹੀਂ ਵੱਜਣੀ ਹੈਗੀ। ਤੇ ਅੱਜ ਕੱਲ੍ਹ ਦੇ ਜਵਾਕ ਉਹ ਪੇਪਰ ਐਸ ਦੀ ਮਰਾ ਗਿਆ ਖੜ ਕੇ, ਤੂੰ ਪਹਿਲਾਂ ਰੀਲ ਬਣਾ ਉਧਰ, ਇਹ ਤਾਂ ਨਿਮਰਤ ਖਹਿਰਾ ਬਣੀਆਂ ਫਿਰਦੀਆਂ ਨੇ। ਉਹ ਪੜ੍ਹ ਲਓ ਪੜ੍ਹ ਲਓ, ਇਹਨਾਂ ਨੇ ਕੁਛ ਨਹੀਂ ਦੇਣਾ ਤੁਹਾਨੂੰ ਰੀਲਾਂ ਨੇ। ਉਹ ਵਿੱਚ ਪ੍ਰੂਫ ਵੀ ਤੁਹਾਡੇ ਰੋਲ ਨੰਬਰ ਵੀ ਨਹੀਂ ਯਾਦ ਹੋਣੇ ਜੇ ਤੁਹਾਨੂੰ ਪੁੱਛ ਲੇ, ਪ੍ਰੂਫ ਦੇ ਤੌਰ ਤੇ ਰੋਲ ਨੰਬਰ ਰੱਖੀ ਬੈਠੇ ਨੇ ਜੀ ਪੇਪਰ ਦੇ ਕੇ ਆਈ ਹਾਂ। ਸਵਾਹ ਤੁਸੀਂ ਉੱਥੇ ਪੇਪਰ ਦੇ, ਤੁਹਾਡੇ ਵਰਗੇ ਨੂੰ ਐਵੇਂ ਨਹੀਂ ਪਤਾ ਹੋਣਾ ਵੀ ਅੱਜ ਪੇਪਰ ਕਾਹਦਾ ਹੈਗਾ। ਫਿਰ ਝਾਕੇ ਦੇ ਉੱਥੇ ਡੁੰਨ ਬੱਟੀਆਂ ਬਣੀਆਂ। ਪੜ੍ਹ ਲਓ ਪੜ੍ਹ ਲਓ, ਨਿਮਰਤ ਖਹਿਰਾ ਤਾਂ ਬਣ ਗਈ, ਤੁਸੀਂ ਆਪਦਾ ਬਣ ਜਾਓ, ਕੁਛ ਬਣ ਜਾਓ।